ਹਾਏ ਹਾਏ, ਸਵੇਰ ਦੀ ਚਾਹ ਮੰਗੀ ਹੋਈ ਹੈ, ਹਜੇ ਤੱਕ ਇਹ ਕੁੜੀ ਨੇ ਚਾਹ ਨਹੀਂ ਦਿੱਤੀ। ਕੋਈ ਹਾਲ ਨਹੀਂ ਹੈ, ਐਡੀ ਜਿੱਲੀ ਜੀ ਮੇਰੇ ਪੱਲੇ ਪੈ ਗਈ ਹੈ ਨਾ ਕੋਈ ਹੱਥ। ਰਿਧੀ, ਏ ਰਿਧੀ, ਰਿਧੀ, ਮੇਰਾ ਗਲਾ ਸੁੱਕ ਗਿਆ ਆਵਾਜ਼ਾਂ ਮਾਰ ਮਾਰ। ਕਿਹੜੀ ਨੁੱਕਰ ਚ ਵੜੀ ਹੋਈ। ਹੁਣ ਇਹਦੀ ਕੋਈ ਸਹੇਲੀ ਭੈਣ ਆਵਾਜ਼ ਮਾਰੇ ਨਾ ਤੇ ਮਿੰਟੋ ਮਿੰਟ ਹੀ ਇਹਨੇ ਉੱਠ ਜਾਣਾ। ਉਧਰੋਂ ਮੁੰਡਾ ਵੇਖ ਮੇਰਾ ਰਾਤ ਦਾ ਸੁੱਤਾ ਹੈ, ਕੋਈ ਪਤਾ ਨਹੀਂ ਕੋਈ ਸ਼ੀਸ਼ੀ ਦੇਣੀ ਹੈ ਮੁੰਡੇ ਨੂੰ ਜਾਂ ਨਹੀਂ ਦੇਣੀ। ਕੋਈ ਹਾਲ ਨਹੀਂ ਇਸ ਕੁੜੀ ਦਾ। ਹੁਣੇ ਕੋਈ ਪੇਕਿਆਂ ਚੋਂ ਆ ਜਾਏ ਨਾ ਤੇ ਮਿੰਟੋ ਮਿੰਟੀ ਸਾਰਾ ਸਮਾਨ ਆ ਜਾਣਾ। ਰਿਧੀ, ਮੈਂ ਹੀ ਆਵਾਜ਼ ਦਵਾਂ ਜਰਾ ਜਾ ਕੇ ਨਾ ਦੇਖਾਂ ਕਰਦੀ ਕੀ ਪਈ ਹੈ। ਇਹਦੇ ਨਾਲ ਵਧੀਆ ਤੇ ਮੈਂ ਆਪ ਹੀ ਚਾਹ ਪੀ ਲੈਂਦੀ ਨਾ ਤੇ ਵਧੀਆ ਰਹਿਣਾ ਸੀ।
ਚਲ, ਚਨੇ ਤੇ ਮੇਰੇ ਗਏ ਬਣ, ਚਟਨੀ ਵੀ ਤਿਆਰ ਹੈ, ਪੋਹਾ ਵੀ ਮੇਰਾ ਤਿਆਰ ਹੈ। ਹੁਣ ਬਸ ਮੰਮੀ ਨੂੰ ਨਾ ਵਧੀਆ ਜਿਹਾ ਨਾਸ਼ਤਾ ਕਰਵਾ ਦੇਵਾਂ। ਇਹ ਕਰਨਾ ਥੋੜਾ ਜਿਹਾ ਕੰਮ, ਇਹਦੀ ਛਾਂਟੀ ਕਰ ਹੀ ਲਵਾਂਗੀ ਤੇ ਬੱਚੇ। ਹਾਂਜੀ।
ਭੈਣ ਮੇਰੀਏ, ਕੀ ਕਰਦੀ ਪਈ ਆ? ਤੈਨੂੰ ਮੇਰੀ ਆਵਾਜ਼ ਨਹੀਂ ਸੁਣੀ?
ਮੰਮੀ, ਤੁਸੀਂ ਆਵਾਜ਼ ਮਾਰੀ ਮੈਨੂੰ?
ਪੰਜ ਆਵਾਜ਼ਾਂ ਮਾਰੀਆਂ ਚਾਹ ਪਿੱਛੇ।
ਅੱਛਾ।
ਅੱਛਾ ਕੀ? ਤੇ ਚਾਹ ਤੇ ਤੂੰ ਮੇਰੇ ਵਾਸਤੇ ਜੇ ਬਣਾਈ ਨਹੀਂ, ਤੇਰੇ ਨੂੰ ਕਹਿਣ ਨਾਲੋਂ ਨਾ ਤੇ ਮੈਂ ਆਪੇ ਬਣਾ ਲੈਂਦੀ ਚੰਗਾ ਹੀ।
ਮੈਂ ਦੋ ਮਿੰਟ 'ਚ ਹੀ ਬਣਾ ਦਿੰਨੀ ਆ।
ਭੈਣ ਤੂੰ ਰਹਿਣ ਦੇ, ਮੈਂ ਆਪੇ ਬਣਾ ਲੈਣੀ ਆ, ਤੂੰ ਕੜੀ ਪੱਤਾ ਹੀ ਵੇਖ।
ਨਹੀਂ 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 ਮੰਮੀ, ਤੁਸੀਂ ਇਹ ਵੇਖਦੇ ਪਏ ਹੋ ਨਾ, ਆਹ ਵੇਖੋ, ਮੈਂ ਪੋਹਾ ਬਣਾਇਆ ਹੈ, ਇਹ ਚਟਨੀ ਬਣਾਈ ਹੈ, ਇਹ ਛੋਲੇ ਬਣਾਏ ਹੈ, ਨਾਲ ਪੂੜੀ ਕੱਢ ਲੱਗੀ।
ਹਾਂ, ਚਟਨੀ ਖਾ ਲਵਾਂ, ਪੱਦ ਪਰਹੇਜੀ ਕਰਾ ਲਵਾਂ ਤੇ ਚਾਹ ਨਾ ਪੀਵਾਂ ਮੈਂ ਜਿਹੜੀ ਸਵੇਰ ਦੀ ਲੱਗੀ ਹੋਈ ਆ।
ਨਹੀਂ ਨਹੀਂ, ਨਾਸ਼ਤੇ ਦੇ ਨਾਲ ਮੈਂ ਤੁਹਾਨੂੰ ਚਾਹ ਵੀ ਦਵਾਂਗੀ।
ਤੂੰ ਰਹਿਣ ਦੇ ਭੈਣ, ਤੂੰ ਹੈ ਹੀ ਡੁੰਨ ਵੱਟਾ। ਪਤਾ ਨਹੀਂ ਕਿਦੋਂ ਦਾ ਵੇਲਾ ਸੀ ਜਦੋਂ ਮੇਰੇ ਮੁੰਡੇ ਨੇ ਤੈਨੂੰ ਪਸੰਦ ਕਰ ਲਿਆ ਤੇ ਮੈਂ ਆਪੇ ਬਣਾ। ਐਡੇ ਸੋਹਣੇ ਮੈਨੂੰ ਰਿਸ਼ਤੇ ਆਂਦੇ ਸੀ ਮੁੰਡੇ ਦੇ, ਤੇਰੀ ਸੋਹਣੀ ਸ਼ਕਲ ਵੇਖ ਕੇ ਡੁੱਲ ਗਿਆ ਤੇਰੇ ਉੱਤੇ।
ਤੁਸੀਂ ਦੋ ਮਿੰਟ ਰੁਕੋ, ਮੈਂ ਤੁਹਾਨੂੰ।
ਤੂੰ ਭੈਣ, ਮੈਂ ਤੇਰੀ ਵੀ ਮੈਂ ਬਣਾ ਦਿੰਨੀ ਐ, ਮੈਂ ਤੇ ਹੈ ਹੀ ਇਹੋ ਜਿਹੀ, ਸਾਰੀ ਉਮਰ ਮੈਂ ਕੰਮ ਹੀ ਕਰਨੇ ਆ। ਤੇਰੇ ਛੋਲਿਆਂ ਨੂੰ ਮੈਂ ਕੀ ਕਹਿ, ਤੈਨੂੰ ਪਤਾ ਮੈਂ ਛੋਲੇ ਖਾਣੀ ਆ? ਸਵਾਦ ਤੇ ਤੂੰ ਆਪਣੇ ਵੇਖਦੀ ਆ। ਪੂੜੀ ਛੋਲੇ ਬਣਾ ਲਾ, ਮਿਕਸ ਸਬਜ਼ੀ ਬਣਾ ਲਾ, ਘਰ ਰਾਤ ਦੀ ਦਾਲ ਬਣੀ ਪਈ ਕਿੰਨੀ, ਸੁੱਕੀ ਸਬਜ਼ੀ ਪਈ ਐ, ਬਾਜ਼ਾਰੋਂ ਰਾਤੀ ਮੁੰਡੇ ਨੇ ਚੀਜ਼ਾਂ ਲਿਆਂਦੀਆਂ ਮੈਂ, ਤੇ ਛੋਲੇ ਤੂੰ ਸਵੇਰੇ ਸਵੇਰੇ ਬਣਾ ਕੇ ਬਹਿ ਗਈ ਐ।
ਮੰਮੀ ਜੀ, ਛੋਲੇ ਤੇ ਮੈਂ ਤਾਂ ਬਣਾਏ ਸੀਗੇ, ਤੁਸੀਂ ਮੱਠੀ ਛੋਲੇ ਖਾਂਦੇ ਹੋ, ਪੀਜ਼ਾ ਕੁਲਚਾ ਖਾਂਦੇ ਹੋ, ਛੋਲੇ ਭਟੂਰੇ ਖਾਂਦੇ ਹੋ ਨਾ ਖੁਸ਼ ਹੋ ਕੇ, ਤੇ ਮੈਂ ਤਾਂ ਕਰਕੇ ਛੋਲੇ ਬਣਾਏ ਸੀ।
ਨਹੀਂ, ਮੇਰੀ ਗੱਲ ਸੁਣ, ਅੱਜ ਵਾਰ ਕੀ ਆ?
ਮੰਮੀ, ਅੱਜ ਵਾਰ ਨਾ ਕੀ ਮਤਲਬ?
ਮਤਲਬ ਮਤਲਬ ਤੇ ਬੜੇ ਆ। ਅੱਜ ਸ਼ਨੀਵਾਰ ਹੈ ਤੇ ਸ਼ਨੀਵਾਰ ਕੀ ਬਣਾਈਦਾ ਵਾ? ਕਾਲੇ ਛੋਲੇ।
ਤੇ ਤੂੰ ਮੈਨੂੰ ਬ- ਬਾਹਰ ਦਾ ਸੁਣਾਉਣ ਲੱਗ ਪਈ ਆ, ਪੂੜੀ ਖਾਂਦੇ ਹੋ, ਕੁਲਚੇ ਖਾਂਦੇ ਹੋ, ਫਲਾਣੀ ਚੀਜ਼ ਖਾਂਦੇ ਹੋ, ਉਹ ਤੇ ਮੈਂ ਕਦੀ ਕਦਾਈ ਖਾਂਦੀ ਆ। ਤੈਨੂੰ ਨਹੀਂ ਪਤਾ ਕਿ ਚਿੱਟੇ ਛੋਲੇ ਮੈਨੂੰ ਘਰ ਦੇ ਨਹੀਂ ਪਸੰਦ, ਤੇ ਅੱਡਾ ਪਤੀਲਾ ਭਰ ਕੇ ਬਣਾ ਕੇ ਬਹਿ ਗਈ ਆ। ਇਹ ਤੂੰ ਹੀ ਖਾ। ਤੇ ਮੇਰੀ ਗੱਲ ਸੁਣ, ਇਹ ਲੁੰਜੀਆਂ ਮੱਕਣ ਕੰਮ ਕਰਨਾ ਛੱਡ ਦੇ। ਤੇ ਜਰਾ ਇਹ ਮੇਰੀ ਗੱਲ ਸੁਣ, ਇਹ ਨਵਾਂ ਸੂਟ ਤੈਨੂੰ ਮੈਂ ਲਿਆ ਕੇ ਦਿੱਤਾ ਵੈ, ਤੇ ਘਰ ਹੀ ਪਾ ਲੈਣਾ ਕਰਨਾ ਈ।
ਨਹੀਂ ਮੰਮੀ, ਮੇਰਾ ਨਾ ਅੱਜ ਦਿਲ ਕਰਦਾ ਪਿਆ ਸੀ, ਮੈਂ ਕਿਹਾ ਪਾ ਲੈਂਦੀ ਹਾਂ।
ਤੇਰਾ ਦਿਲ ਤਾਂ ਬੜੇ ਕਰਦੇ ਆ, ਦਿਲ ਨੂੰ ਥੋੜਾ ਕੰਟਰੋਲ 'ਚ ਰੱਖ ਤੇ ਘਰ ਦਾ ਕੰਮ ਕਰ। ਜਿਹੜੀ ਸਿਲਾਈ ਸਿੱਖਦੀ ਆ ਨਾ, ਤੇ ਚੱਜ ਨਾਲ ਸਿੱਖੀ। ਇੱਕ ਕਮੀਜ਼ ਜੀ ਸੀਨ ਬਹਿ ਜਾਂਦੀ ਆ ਤੇ ਚਾਰ ਚਾਰ ਘੰਟੇ ਲਾ ਦਿੰਦੀ ਆ। ਤੇ ਟਾਈਮ ਸਿਰ ਜਾਇਆ ਕਰ ਤੇ ਟਾਈਮ ਸਿਰ ਘਰ ਆਇਆ ਕਰ। ਤੇ ਮੈਨੂੰ ਦੋ ਦਿਨਾਂ ਦੇ ਵਿੱਚ ਸੂਟ ਸਿੱਖਣਾ ਚਾਹੀਦਾ ਈ। ਟਾਈਮ ਨਾ ਵੇਸਟ ਕਰ। ਮੇਰੇ ਮੁੰਡੇ ਦੇ ਪੈਸੇ ਫਾਲਤੂ ਨਹੀਂ ਆਏ, ਕੰਮ ਚੋਰੇ। ਮੇਰੀ ਗੱਲ ਸੁਣ, ਮੂੰਹ ਬਣਾ ਕੇ ਨਾ ਬਹਿ ਤੇ ਨਾ ਰੋਈ। ਜੇ ਤੈਨੂੰ ਭੈੜੀਆਂ ਆਦਤਾਂ ਪਈਆਂ, ਸਵੇਰੇ ਸਵੇਰੇ ਉੱਠਦੇ ਰੋਣਾ ਹੀ ਚਾਲੂ ਕਰ ਦਿੰਦੀ ਆ। ਤੇ ਬੱਚਿਆਂ ਦੇ ਆਉਣ ਤੋਂ ਪਹਿਲਾਂ, ਸਕੂਲੋਂ ਆਣਾ ਨਾ ਕੁੜੀ ਨੇ, ਤੇ ਉਹਦੇ ਆਉਣ ਤੋਂ ਪਹਿਲਾਂ ਕੰਮ- ਕੰਮ ਕਰ ਲਈ। ਤੇ ਆ ਨਾ ਏਸੀ ਥੱਲੇ ਬਹਿ ਜਾਵੇ ਜਾ ਕੇ, ਬਿੱਲ ਬੜੇ ਆਉਂਦੇ ਆ।
ਠੀਕ।
ਤੇ ਮੇਰੀ ਗੱਲ ਸੁਣ, ਇੰਨੀਆਂ ਤੈਨੂੰ ਮੈਂ ਗੱਲਾਂ ਕਰਤੀਆਂ ਢੀਠੇ, ਚਾਹ ਹੁਣ ਤੂੰ ਬਣਾਏਂਗੀ ਜਾਂ ਮੈਂ ਬਣਾਵਾਂ?
ਮੰਮੀ ਤੁਸੀਂ ਚੱਲੋ, ਮੈਂ ਚਾਹ ਦਿੰਦੀ ਤੁਹਾਨੂੰ।
ਘੰਟੇ ਬਾਅਦ ਤੋਂ ਮਿਲੇਗੀ ਜਾਂ ਪੰਜਾਂ ਮਿੰਟਾਂ 'ਚ ਮਿਲ ਜਾਏਗੀ?
ਨਹੀਂ, ਦੋ ਮਿੰਟ 'ਚ ਮਿਲ ਜਾਏ।
ਮੇਰੀ ਨਾ ਨਾਲ ਦੀ ਸਹੇਲੀ ਵੀ ਆਣ ਡਈ ਓ, ਤੇ ਦੋ ਕੱਪ ਚਾਹ ਦੇ ਵਧੀਆ ਬਣਾਈ, ਲਾਚੀ ਪਾ ਕੇ
ਠੀਕ ਹੈ ਮੰਮੀ। ਠੀਕ ਹੈ ਮੰਮੀ ਜੀ।
ਧਰ ਦਈ, ਤੇ ਮੈਨੂੰ ਆਵਾਜ਼ ਨਾ ਦੇਣੀ ਪਵੇ। ਤੇ ਜਦੋਂ ਆਏਗੀ ਪਹਿਲਾਂ ਉਹਨੂੰ ਪਾਣੀ ਪਿਲਾਈ ਤੇ ਚਾਹ ਮਿੰਟ ਤੋਂ ਪਹਿਲਾਂ ਲੈ ਆਈ।
ਠੀਕ ਹੈ ਜੀ।
ਹਾਂ।
ਕਿੰਨਾ ਮੈਂ ਮੰਮੀ ਨਾਲ ਕਰਦੀ ਹਾਂ, ਮੰਮੀ ਖੁਸ਼ ਹੀ ਨਹੀਂ ਹੁੰਦੇ, ਗੱਲਾਂ ਸੁਣਾ ਦਿੰਦੇ ਆ, ਹਮੇਸ਼ਾ ਗੱਲਾਂ ਸੁਣਾਉਂਦੇ ਆ, ਕਦੀ ਨਹੀਂ ਖੁਸ਼ ਹੁੰਦੇ ਮੰਮੀ। ਕਿੰਨਾ ਪਰੇਸ਼ਾਨ ਕਰਦਾ। ਇਹੀ ਫਰਕ ਹੁੰਦਾ ਇੱਕ ਮਾਂ 'ਚ, ਇੱਕ ਸੱਸ 'ਚ। ਮੇਰੀ ਮਾਂ ਹੁੰਦੀ, ਮੈਨੂੰ ਇੰਨੀਆਂ ਗੱਲਾਂ ਸੁਣਾਉਣੀਆਂ ਸੀ? ਕਦੀ ਵੀ ਨਹੀਂ। ਉਹਨੇ ਕਹਿਣਾ ਸੀ, ਪੁੱਤ ਤੂੰ ਬਹਿ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ। ਬਹੁਤ ਬੋਲਦੇ ਆ।
ਮੈਂ ਆਈ ਹੁਣੇ ਬੂਹਾ ਢੋਲਾ, ਇੱਧਰ ਚੱਲੀ ਆ ਮੰਜੂ ਵੱਲੇ। ਆਂਦੇ ਨੂੰ ਕਰੇਲੇ ਛਿੱਲ ਛੱਡ, ਧੁੱਪੇ ਰੱਖ ਦੇ ਲੂਣ ਲਾ ਕੇ। ਨੀ ਮੰਜੂ, ਨੀ ਮੰਜੂ, ਨੀ ਮੰਜੂ, ਕਿੱਥੇ ਵੜੀ ਆ?
ਹਾਏ ਜਸਵੀਰ ਭੈਣ, ਆ ਜਾ, ਆ ਜਾ, ਆ ਜਾ, ਆ ਜਾ।
ਹਾਂ। ਨੀ ਕੀ ਕੀ ਗੱਲ ਹੈ?
ਮੈਂ
ਉਹ ਸਾਡੇ ਘਰ ਤੱਕ ਆਵਾਜ਼ ਆਂਦੀ ਸੀ, ਕੀ ਹੋਇਆ?
ਨਹੀਂ, ਅੰਦਰ ਆ, ਤੈਨੂੰ ਅੰਦਰ ਹੀ ਦੱਸਦੀ ਆ। ਜੇ ਤੇਰੇ ਕਰਕੇ ਆਵਾਜ਼ ਆ ਗਈ, ਤੈਨੂੰ ਮੈਂ ਹਰ ਇੱਕ ਚੀਜ਼ ਮੈਂ ਦੱਸ ਦਿੰਨੀ ਆ। ਬਹਿ ਜਾ।
ਮੈਂ ਤੇ ਮੈਂ ਜਾਣਾ ਸੀ, ਮੈਂ ਵੀ ਕਲਪਦੀ ਆਈ ਨਹੀਂ, ਐਡੀ ਜਿੱਲੜ ਜੀ ਹੈਗੀ, ਨਾ ਕੋਈ ਕੰਮ ਨਾ ਕੋਈ ਕੰਮ ਦੀ, ਨਾ ਕੋਈ ਕਰਦੀ, ਦੁਸ਼ਮਣਾਂ ਨਾਲ ਦੀ। ਬਸ ਸਵੇਰੇ ਸਵੇਰੇ ਲੈ ਕੇ ਬਹਿ ਜਾਂਦੀ ਊ ਚਾਹ ਦੇ ਨਾਲ ਪਰੌਂਠੀ ਲਾਂਦੀ ਊ, ਦੇਸੀ ਘਿਓ ਭਰ ਕੇ ਵਾਧੂ ਖਾਂਦੀ ਪਰੌਂਠੀ, ਦੇਸੀ ਘਿਓ ਨਾ ਰਹਿ ਜਵੇ ਕਿਤੇ, ਸਾਸੀ ਰੋਟੀ ਭਾਵੇਂ ਰਹਿ ਜਵੇ, ਤੈਨੂੰ ਮੈਂ ਦੱਸਾਂ।
ਸਹੀ ਗੱਲ ਨੀ। ਹਾਂ, ਬਸ ਤੂੰ ਐ ਕਰਨੀ ਆ, ਸਵੇਰੇ ਬੱਚੇ ਚਲੇ ਜਾਂਦੇ ਨਾ, ਪਹਿਲਾਂ ਮੇਰਾ ਮੁੰਡਾ ਜਾਂਦਾ ਸੀ ਸਕੂਲ ਸੱਤ ਵਜੇ, ਹੈ ਬੱਚਿਆਂ ਨੂੰ ਭੇਜ ਕੇ ਇਹ ਡਾਈਨਿੰਗ ਟੇਬਲ ਦੇ ਉੱਤੇ ਬੈਠ ਕੇ ਨਾ ਤੇ ਫਟਾਫਟ ਆਪ ਪਰੌਂਠੀ ਖਾ ਲੈਣੀ ਆ ਤੇ ਬਾਅਦ ਚੋਂ ਅੰਦਰ ਸੌ ਜਾਣਾ। ਤੇ ਮੈਂ ਹਿਸਾਬ ਲਾ ਲਾ, ਅੱਜ ਭ- ਭੈਣ ਮੇਰੀ ਹੈ, ਸਵੇਰ ਦੀ ਚਾਹ ਮੰਗਣ ਦੀ, ਸਾਰਾ ਕੰਮ ਕਰਕੇ ਮੈਂ ਵਿਹਲੀ ਹੋ ਗਈ, ਹਜੇ ਤੱਕ ਚਾਹ ਨਹੀਂ ਮਿਲੀ।
ਨੀ ਭੈਣਾ, ਇਹਨਾਂ ਨੇ ਤਾਂ ਸਾਨੂੰ ਸਮਝਿਆ ਨੌਕਰਾਣੀਆਂ ਹੈ।
ਨੌਕਰਾਂ ਨੇ। ਅੱਜ ਮੁੰਡੇ ਨੂੰ ਛੁੱਟੀ। ਇੱਧਰ ਆ ਪੰਨੂ ਪੁੱਤਰ, ਇੱਧਰ ਆ, ਮੇਰੀ ਗੱਲ ਸੁਣ।
ਆਵੇ ਇੱਧਰ ਆ, ਆ ਮੇਰਾ ਪੁੱਤ।
ਵੇ ਕਿੰਨ ਵੇ ਕਿੱਡਾ
ਹਾਏ ਹਾਏ, ਨੀ ਤੇਰਾ ਪੋਤਰਾ ਤੇ ਕਮਜ਼ੋਰ ਹੀ ਹੋਈ ਜਾਂਦਾ ਹੈ।
ਤੇ ਹੋਰ ਧਿਆਨ ਹੀ ਨਹੀਂ ਰੱਖਦੀ।
ਇਹਨੂੰ ਰੋਟੀ ਪਾਣੀ ਦਿਆ ਕਰਕੇ, ਕੀ ਗੱਲ ਆ?
ਆਪ ਤੇ ਖਾ ਲਵੇ, ਟੋਕਿਆ ਹੈ ਮੇਰੇ ਮੁੰਡਿਆਂ ਨੂੰ, ਤੈਨੂੰ ਮੈਂ ਦੱਸਾਂ।
ਕਿਤੇ ਮਾਰਦੀ ਮੁਰਦੀ ਤੇ ਨੀ ਕਮਰੇ ਜਾ ਕੇ ਕਿਤੇ ਡਰਾਂਦੀ ਹੋਵੇ ਭਾਵੇਂ ਮੁੰਡੇ ਨੂੰ।
ਬਥੇਰਾ ਮਾਰਦੀ, ਪੁੱਛ ਲੈ ਭਾਵੇਂ, ਮਾਰਦੀ ਆ।
ਨਹੀਂ ਦੱਸ, ਇਹ ਤਾਂ ਪਿਓ ਵਾਂਗੂ ਕਿਤੇ ਐ, ਐਡਾ ਸੋਹਣਾ ਸੁਨੱਖਾ ਸੀ, ਇਹਨੂੰ ਕੀ ਕਰਤਾ? ਸੋਹਣਾ ਤੇ ਕਹਿ ਹੁਣ ਵੀ ਇਹ ਖਾ ਮਾਸਾ ਮਾਸਾ ਬਾਵਾਂ। ਜਾ ਪੁੱਤੋ ਜਾ, ਭੱਜ ਕੇ ਜਾ, ਦੁੱਧੂ ਪੀ ਲੈ ਜਾ ਕੇ।
ਨਾਲੇ ਮੇਰੀ ਗੱਲ ਸੁਣ, ਮੰਮਾ ਨੂੰ ਕਹਿ ਆਂਟੀ ਆਏ ਆ, ਦੋ ਕੱਪ ਚਾਹ ਦੇ ਵਧੀਆ ਬਣਾਓ। ਹੋਰ ਕੀ ਕਰਾਂ
ਨੀ ਭੈਣਾ, ਕੀ ਕਰਾਂ, ਮੈਂ ਤੇ ਆਪ ਖੱਪ ਜਾਂਦੀ ਆ ਹੈ, ਮੈਂ ਵੀ ਤੜਕੇ ਉੱਠੀ ਹੁੰਨੀ ਆ ਤੇ ਬਸ ਨਾ ਜੇ ਉਹਨੂੰ ਮੈਂ ਹੁਣ ਕਹਿ ਕੇ ਆਈ, ਕਲਪ ਕੇ ਆਈ ਹੂੰ ਕਰੇਲੇ ਲਈ ਤੇ ਕਰੇਲੇ ਛਿੱਲ ਦੇ ਹੈ।
ਫੇਰ? ਅੱਛਾ
ਆ ਪਹਿਲਾਂ ਵੇਖ ਲਾ, ਆ ਸਾਡੀਆਂ ਸੱਸਾਂ ਕੱਦੀਆਂ ਹੁੰਦੀਆਂ ਸੀ, ਹੁਣ ਤਰ੍ਹਾਂ ਦੋ ਦੋ ਢਾਈ ਢਾਈ ਕਰੇਲੇ ਲੈ ਕੇ, ਉਹ ਵੀ ਨਿੱਕੇ ਚੁਈਆਂ ਚੁਈਆਂ ਜਿਹੀਆਂ ਕਰੇਲੇ ਲੈਣਾ, ਛਿੱਲ ਕੇ ਲੂਣ ਪਾ ਕੇ ਧਰੋ।
ਨਾ ਆ
ਤੇ ਅੱਜ ਕੱਲ ਦੀਆਂ ਨੂੰਹਾਂ ਨੂੰ ਕੀ ਕੰਮ ਹੈ?
ਉਹਨਾਂ
ਕਰੇਲਿਆਂ ਦਾ ਕੰਮ ਹੀ ਅੱਧਾ ਮੁਕਾਤਾ ਹੀ ਉਹਨਾਂ ਨੇ। ਉਹ ਕੀ ਕਰਦੀਆਂ, ਛਿੱਲਦੀਆਂ ਹੀ, ਤਲਦੀਆਂ, ਸਿੱਧੇ ਮਸਾਲਾ ਪਾ ਕੇ ਖਾਓ ਖਸਮਾਂ ਨੂੰ ਤੇ ਜੋ ਖਾਣਾ ਖਾਓ।
ਬਸ। ਨੀ ਭੈਣ, ਜਾ ਕੇ ਵੇ ਰਸੋਈ, ਫਰਿੱਜ ਮੇਰਾ ਸਬਜ਼ੀਆਂ ਨਾਲ ਭਰਿਆ ਪਿਆ ਈ। ਮੈਂ ਇਹਨਾਂ ਨੂੰ ਰਾਤੀ ਹੀ ਕਿਹਾ ਸੀ ਕਿ ਸਵੇਰੇ ਸਬਜ਼ੀ ਕੋਈ ਨਾ ਬਣਾਉਣਾ, ਸਾਡੇ ਫਰਿੱਜ 'ਚ ਸਬਜ਼ੀਆਂ ਪਈਆਂ ਹੀ ਆ। ਫੇਰ ਸੜੇ ਜੇ ਛੋਲੇ ਬਣਾ ਕੇ ਬਹਿ ਗਈ ਉਹ ਚਿੱਟੇ।
ਛੋਲੇ?
ਆਹੋ,
ਨਹੀਂ, ਤੂੰ ਤਾਂ ਛੋਲੇ ਖਾਂਦੀ ਨਹੀਂ ਹੈਗੀ।
ਵੇਖ ਲੈ, ਤੁਹਾਨੂੰ ਪਤਾ ਜੇ, ਪਰ ਉਹਦੇ ਮਾਂ ਦੀ ਧੀ ਨੂੰ ਉਹਨੂੰ ਨਹੀਂ ਪਤਾ। ਤੇ ਅੱਗੋਂ ਮੈਨੂੰ ਟੋਕਦੀ ਹੂੰ, ਕਹਿੰਦੀ ਬਾਜ਼ਾਰ ਜਾਂਦੇ ਮੱਠੀ ਛੋਲੇ ਖਾਂਦੇ ਹੋ, ਕੁਲਚੇ ਛੋਲੇ ਖਾਂਦੇ ਹੋ, ਦੱਸ ਤੇਰੇ ਪਿਓ ਦਾ ਖਾਨੀ ਆ?
ਆਹੋ ਸੱਚ, ਬਾਹਰ ਤਾਂ ਤੂੰ ਖਾ ਲੈਨੀ ਆ।
ਨੀ ਭੈਣ, ਕਦੀ ਕਦਾਈ ਖਾਨੀ, ਮਹੀਨੇ ਦੋ ਮਹੀਨੇ ਬਾਅਦ, ਰੋਜ਼ ਥੋੜੀ ਖਾਨੀ ਆ। ਹੁਣ ਤੇਰੇ ਘਰ ਆਨੀ ਮੈਂ ਚਿੱਟੇ ਛੋਲੇ ਖਾਨੀ ਆ? ਦੱਸ ਤੂੰ ਪਹਿਲਾਂ ਮੈਨੂੰ।
ਨੀ ਭੈਣਾ, ਇਹਨਾਂ ਨੂੰ ਮਾਵਾਂ ਦੀਆਂ ਨਾ ਪਸੰਦ ਪਸੰਦਾਂ ਦਾ ਪਤਾ ਹੁੰਦਾ, ਸੱਸਾਂ ਦਾ ਨਹੀਂ ਪਸੰਦ ਦਾ ਪਤਾ ਹੁੰਦਾ ਕਿ ਸੱਸਾਂ ਨੂੰ ਕੀ ਪਸੰਦ ਹੈਗਾ।
ਹਾਂ ਨਾ ਨਾ ਤੂੰ ਵੇਲੇ ਟਾਈਮ ਦੇ ਲੈ ਕਿੰਨਾ ਹੋ ਗਿਆ ਈ, ਹਜੇ ਤੱਕ ਮੈਨੂੰ ਨਾਸ਼ਤਾ ਨਹੀਂ ਉਹ ਮਿਲਿਆ।
ਤੇ
ਨੀ ਸਾਡੇ ਵਾਲੀ ਵੀ ਆ ਚਾਹ ਦਾ ਭਰਦੀ, ਵੱਡਾ ਸਟੀਲ ਦਾ ਗਲਾਸ ਰੱਖਿਆ ਹੀ ਉਹਨੇ ਡੰਡੀ ਵਾਲਾ, ਉਹ ਭਰਦੀ ਦੋ ਪਰੌਂਠੀਆਂ ਤੇ ਐ ਘਿਓ ਨੱਪ ਨੱਪ ਕੇ।
ਹਾਏ
ਪਤਾ ਮੈਨੂੰ ਕੀ ਕਹੂਗੀ?
ਹੂੰ
ਮੰਮੀ ਜੀ, ਮੈਂ ਦੇਸੀ ਘਿਓ ਬਾਹਰ ਨਹੀਂ ਲਾਂਦੀ, ਮੈਂ ਰੋਟੀਆਂ ਜਦੋਂ ਅੰਦਰ ਹੀ ਐਡਾ ਢੇਲਾ ਰੱਖ ਲੈਣਾ ਤੇ ਬਾਹਰ ਕੀ ਲੋੜ ਪਈ ਆ?
ਅੰਨਾ ਲੱਗ ਆ ਤੇ ਭੈਣ ਉਹ ਤੇ ਤੂੰ ਵੀ ਮੈਨੂੰ ਕਿ ਅੰਨਾ ਅੰਨਾ ਘਿਓ ਬਣਾਣੀ, ਤੂੰ ਵੀ ਮੈਨੂੰ ਦੇ ਦੇਣੀ ਤੇ ਤੇਰੇ ਘਰ ਘਿਓ ਦੀ ਕਮੀ ਥੋੜੀ, ਪਰ ਫਿਰ ਵੀ ਹਿਸਾਬ ਦਾ ਹੋਣਾ ਚਾਹੀਦਾ ਵਾ।
ਨੀ ਕੀ ਹਿਸਾਬ ਦਾ ਭੈਣਾ ਮੈਂ ਦੇਵਾਂ? ਅੰਬ ਦਾ ਅਚਾਰ ਲਾ ਲਾ ਤੂੰ, ਆ ਮੇਰੇ ਅੱਗੇ ਕਿਲੋ ਅਚਾਰ ਨਾਲ ਮੇਰੇ ਛੇ ਮਹੀਨੇ ਲੰਘਦੇ ਦਿੰਦੇ ਸੀ, ਹੁਣ ਕਿਲੋ ਅਚਾਰ ਨਾਲ ਮੇਰੇ ਪੰਦਰਾਂ ਦਿਨ ਹੀ ਲੰਘਦੇ। ਉਹ ਤਾਂ ਕਿਲੋ ਅਚਾਰ ਖਾਂਦੀ ਤੋਂ ਚੱਟਦੀ ਥੋੜਾ, ਉਹ ਤਾਂ ਖਾਂਦੀ ਸਬਜ਼ੀ ਦੇ ਹਿਸਾਬ ਨਾਲ ਕੋਲੀ ਭਰ ਭਰ ਕੇ ਖਾਂਦੀ ਊ।
ਹਾਏ, ਤੇ ਤੇਰੇ ਘਰ ਤੇ ਅਚਾਰ ਹੀ ਵਾਧੂ ਹੁੰਦਾ ਸੀ। ਚੱਲ ਛੱਡ ਪਰਾਂ ਨੀ, ਇਹ ਘਰ ਘਰ ਦੀ ਕਹਾਣੀ ਹੋ ਗਈ। ਲੋਕੀ ਕਹਿੰਦੇ ਨੂੰਹਾਂ
ਨਹੀਂ ਕਿੱਥੇ ਘਰ ਘਰ ਦੀ ਕਹਾਣੀ ਹੈ? ਨਹੀਂ ਇਹ ਕਹਾਣੀ ਤੇਰੇ ਘਰ ਦੀ ਤੇ ਮੇਰੇ ਘਰ ਦੀ, ਹੋਰ ਕਿਸੇ ਦੇ ਘਰ ਦੀ ਕਹਾਣੀ ਨਹੀਂ।
ਨਹੀਂ, ਇਹ ਸਾਡੀ ਨਾਲ ਦੀ ਦੇਖ ਦੇਖ ਲੈ,
ਆ ਸਾਹਮਣੇ ਵੇਖ ਲਾ, ਆਸ਼ਾ ਚੰਗੀ ਭਲੀ ਊ ਹੈ, ਉਹ ਮੰਜੀ ਤੇ ਬੈਠੀ ਹੁੰਦੀ ਊ ਤੇ ਸਾਰਾ ਉਹਦੇ ਨੂੰਹ ਕੰਮ ਕਰਦੀ।
ਉਹ ਤੇ ਪੱਤਾ ਵੀ ਨਹੀਂ ਹਿਲਾਉਂਦੀ, ਜੇ ਥੜੇ ਤੇ ਵੀ ਬਹਿ ਜਾਣਾ ਨਾ ਉਹਨੇ, ਉਹਦੀ ਵੱਡੀ ਨੂੰਹ ਚਾ ਚੱਲ ਤੇਰੇ
ਸਤਿ ਸ਼੍ਰੀ ਅਕਾਲ ਆਂਟੀ ਜੀ, ਹੋਰ ਕੀ ਹਾਲ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਪੁੱਤਰ। ਸਤਿ ਸ਼੍ਰੀ ਅਕਾਲ। ਬਸ ਠੀਕ ਹੈ ਪੁੱਤਰ, ਠੀਕ ਹੈ।
ਐ ਚਾਹ ਪੀਓ। ਮੰਮੀ
ਨੀ ਤੇਰੀ ਮਾਂ ਨੇ ਤੈਨੂੰ ਅਕਲ ਨਹੀਂ ਸਿਖਾਈ? ਆ ਖਾਲੀ ਚਾਹ ਮੇਰੀ ਭੈਣ ਵਾਸਤੇ ਲੈ ਆਈ, ਨਾਲ ਕੁਛ ਨਹੀਂ ਲੈਣਾ ਸੀ?
ਮੰਮੀ ਏਦਾਂ ਚਾਹ ਫੜੀ ਹੈ ਨਾ ਤੇ ਬਿਸਕਿਟ ਲੈ ਕੇ ਆਨੀ ਆ।
ਇਹਨੂੰ ਲੈ ਜਾ ਨਾਲ ਹੀ। ਇਹ ਚਾਹ ਮੇਰੀ ਭੈਣ ਨੇ ਅੱਧਾ ਨਹੀਂ ਪੀਣੀ, ਸਟੀਲ ਦੇ ਗਲਾਸ ਚ ਪੀਂਦੀ, ਪੱਤੀ ਹੋਰ ਪਾ ਕੇ ਲਿਆ। ਚੱਲ
ਮੰਮੀ, ਦੁੱਧ 'ਚ ਚਾਹ ਬਣਾਈ ਹੈ।
ਦੋ
ਤੇ ਦੁੱਧ 'ਚ ਚਾਹ ਬੰਨੀ, ਹੋਰ ਪਾਣੀ 'ਚ ਥੋੜਾ ਚਾਹ ਬੰਨਣੀ ਆ।
ਐ ਵੇਖ ਲੈ
ਨਹੀਂ, ਦੁੱਧ ਜ਼ਿਆਦਾ ਪਾਇਆ ਸੀ ਮੈਂ ਤਾਂ ਏਦਾਂ ਦੀ।
ਤੇ ਸਿੱਧਾ ਕਹਿ ਖਾਂ ਦੁੱਧ 'ਚ ਪੱਤੀ ਪਾਈ ਆ, ਪਾਣੀ 'ਚ ਨਹੀਂ ਪੱਤੀ ਪਾਈ।
ਤੂੰ ਅੱਧਾ ਅੱਧ
ਹੁਣ ਚਾਹ ਬਣਾਈ ਕਿ ਦੁੱਧ 'ਚ ਪੱਤੀ ਪਾਈ ਓ?
ਇਹ ਤੇ ਅਕਲ ਹੀ। ਇਹ ਲੈ ਜਾ, ਦੁੱਧ ਦੇ ਵਿੱਚੋਂ ਕੱਢ ਲੈ ਤੇ ਪਾਣੀ ਪਾ ਦੇ ਭੈਣ, ਭਾਵੇਂ ਤੂੰ ਸਾਨੂੰ ਦੁੱਧ ਚ ਪੱਤੀਆਂ ਨਾ ਪਿਲਾ, ਆਪਣੀ ਬੇਇੱਜ਼ਤੀ ਤੂੰ ਆਪੇ ਕਰਨ ਡਈ ਆ।
ਮੈਂ ਤੁਹਾਨੂੰ ਵਧੀਆ ਬਣਾ ਕੇ ਦੇ।
ਚੱਲ ਜਾ, ਨਾਲੇ ਆਹ ਕੱਪੜੀਆਂ 'ਚ ਨਹੀਂ ਅਸੀਂ ਚਾਹ ਪੀਣੀ। ਦੇਖ ਲੈ
ਨੀ ਮੇਰੀ ਗੱਲ ਸੁਣਨੀ, ਜਿਹੜਾ ਰਿਸ਼ਤਾ ਤੈਨੂੰ ਮੈਂ ਕਹਿੰਦੀ ਸੀ ਉਹ ਚੰਗਾ ਨਹੀਂ ਸੀ ਹੈਗਾ, ਐ ਚੰਡ ਕੇ ਰੱਖਣਾ ਸੀ ਤੁਹਾਨੂੰ।
ਨੀ ਕੀ ਕਰਾਂ, ਇਹ ਮੁੰਡੇ ਦੀ ਪਸੰਦ ਹੀ
ਮੈਂ ਕੀ ਕਵਾਂ ਫਿਰ, ਸੁਣ ਲੂਗੀ ਤੇ ਕਹੂਗੀ ਗੱਲਾਂ ਕੀਤੀਆਂ।
ਆ
ਮੇਰੀ ਵੀ ਇਸ ਤਰ੍ਹਾਂ ਹੀ ਕਰਦੀ ਰਹਿੰਦੀ ਹੈਗੀ ਆ। ਮੇਰੀ ਵੀ ਸਿਆਪਾ ਮੁੰਡੇ ਨੇ ਪਸੰਦ ਕੀਤੀ ਸੀ, ਮੈਨੂੰ ਤਾਂ ਪਸੰਦ ਹੀ ਨਹੀਂ ਸੀ ਹੈਗੀ। ਆ ਕਾਲਜ ਵਿੱਚ ਕਿਤੇ ਇਹਨਾਂ ਦਾ ਬਸ ਕਾਲਜ ਹੀ ਕਿੱਟ ਮਿੱਟ ਇਹਨਾਂ ਦੀ ਹੋਈ ਸੀ ਤੇ ਉੱਥੇ ਵਿਆਹ ਕਰ ਲਿਆ, ਤੇ ਉੱਥੇ ਮੈਂ ਕੀ ਕਰਨਾ ਸੀ?
ਬਸ ਕਿਟਮਿਟ ਹੋਈ ਉਹ,
ਮੈਂ ਤਾਂ ਫਿਰ ਕਹਿਣਾ ਹੀ ਸੀ ਵੀ ਚੱਲ ਪੁੱਤ ਕਰ ਲਾ।
ਤੇ ਹੋਰ ਕੀ ਕਵੇ ਬੰਦਾ।
ਜੇ ਨਾ ਵਿਆਹ ਕਰਦੇ, ਉਧਰੋਂ ਕੁੜੀ ਕਹਿੰਦੀ ਸੀ ਮੈਂ ਮਰ ਜਾਣਾ, ਉਧਰ ਮਰ ਜਾਣਾ ਮੇਰਾ ਮੁੰਡਾ ਕਹਿੰਦਾ ਸੀ ਮੈਂ ਮਰ ਜਾਣਾ।
ਨੀ ਭੈਣਾ, ਜਦੋਂ ਉਹਨਾਂ ਨੇ ਧਮਕੀ ਹੀ ਦੇ ਦਿੱਤੀ ਫਿਰ ਤੇ ਕਰਨਾ ਹੀ ਪੈਣਾ ਹੈ।
ਤੇ ਹੋਰ ਕੀ, ਮੈਂ ਵੀ ਐਸੇ ਕਰਕੇ ਕੀਤਾ, ਚੱਲ ਕੋਈ ਗੱਲ ਨਹੀਂ, ਆ ਜਿਤਨਾ ਦੀ ਮਰਜ਼ੀ ਆ ਲੈਣ ਦੀ। ਨਹੀਂ ਤਾਦੀ ਕਹਿੰਦੇ ਆ, ਆ ਜਿਹੜੀਆਂ ਲਵ ਮੈਰਿਜ ਕਰਵਾ ਕੇ ਲੈ ਆਈਦੀਆਂ ਨਾ, ਇਹਨਾਂ ਦੀਆਂ ਝੱਲਣੀਆਂ ਹੀ ਪੈਂਦੀਆਂ, ਕਿਉਂਕਿ ਇਹਨਾਂ ਨੇ ਬੰਦੇ ਪਹਿਲਾਂ ਹੀ ਵੱਸ ਵਿੱਚ ਕੀਤੇ ਹੁੰਦੇ ਆ।
ਪਰ ਨਹੀਂ ਭੈਣ, ਮੇਰਾ ਮੁੰਡਾ ਨਹੀਂ ਵੱਸ ਚ ਹੈਗਾ, ਉਹ ਮੇਰਾ ਸਾਰਾ ਕਹਿਣਾ ਮੰਨਦਾ ਈ। ਉਹ ਤੇ ਸਵੇਰੇ ਨੂੰ ਆਪ ਕਲਪਦਾ ਵਾ, ਰਾਤੀ ਕਰਦੀ ਕੀ ਉਹ? ਜਦੋਂ ਰਾਤੀ ਸੋਣਾ ਹੁੰਦਾ ਨਾ, ਉਦੋਂ ਬੱਚੇ ਦੇ ਪ੍ਰੋਜੈਕਟ ਬਣਾਉਣ ਲੱਗ ਪੈਂਦੀ ਉਹ ਬਾਰਾਂ ਬਾਰਾਂ, ਉਹ ਕਿੜ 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 ਮੁੰਡੇ ਸਾਹਮਣੇ ਲਾਈ ਜਾਂਦੇ, ਉਹ ਬੋਲਦਾ ਬੜਾ ਈ।
ਚੱਲ ਛੱਡ ਪਰਾਂ, ਮੈਨੂੰ ਇੰਜ ਕਰ। ਅਨ-
ਮੰਮੀ, ਹੈਲੋ, ਵੱਡੇ ਕੱਪ 'ਚ ਲਿਆਂਦੀ ਹੈ ਨਾਲ ਮਿੱਠਾ।
ਨਹੀਂ ਪੁੱਤ, ਮੈਂ ਨਹੀਂ ਚਾਹ ਪੀਣੀ। ਇੰਜ ਕਰ, ਮੈਨੂੰ ਨਾ ਆਮਚੂਰਾ ਦੇ, ਉਹ ਕਰੇਲੇ ਬਣਾਣੇ, ਤੈਨੂੰ ਪਤਾ ਖੱਟੇ ਵਾਲੇ ਮੈਨੂੰ ਵਧੀਆ ਲੱਗਦੇ।
ਤੂੰ ਆਊਗਾ ਕਰੇਲੇ ਮੇਰੇ ਵੱਲ ਛੱਡ ਜੀ, ਖਾ ਲੈ।
ਆਂਟੀ ਜੀ, ਮੈਂ ਚਾਹ ਲਿਆਈ ਆ, ਚਾਹ ਪੀਓ।
ਨਾਲੇ ਮੇਰੀ ਗੱਲ ਸੁਣ, ਇਹ ਡੱਬਾ ਲਿਆਉਣਾ ਸੀ ਉਹ, ਸਾਡੇ ਕੋਲ ਪਲੇਟਾਂ ਨਹੀਂ ਹੈਗੀਆਂ। ਇਹ ਵੇਲਾ ਹੁਣ ਤੂੰ ਆਪੇ ਦੇਖ ਲੈ, ਆਪੇ ਫਿਰ ਬੇਇੱਜ਼ਤੀ ਕਰਾਂਦੀ ਆ ਨਾ। ਇਹ ਡੱਬੇ 'ਚ ਨਹੀਂ ਖਾਣਾ, ਤੂੰ ਸੋਹਣੀ ਤਰ੍ਹਾਂ ਭੁਜੀਆ ਨਾ ਕਟੋਰੀਆਂ 'ਚ ਪਾ ਕੇ ਲਿਆ।
ਮੰਮੀ,
ਡੱਬੇ 'ਚ ਭੁਜੀਆ ਕਿ ਲੱਡੂ ਆ?
ਚੁੱਪ ਹੀ ਕਰ ਜਾ, ਇਹ ਜਦੋਂ ਖੋਲੇਗੀ ਨਾ ਉਦੋਂ ਆਪੇ ਪਤਾ ਲੱਗ ਜਾਏਗਾ।
ਮੰਮੀ, ਤੁਸੀਂ ਚਾਹ ਤੇ ਪੀਓ, ਮੈਂ ਉਹ ਵੀ ਲੈ ਆਉਂਦੀ ਹਾਂ।
ਚੱਲ ਫੜ ਗੜੀਏ, ਹੁਣ ਲੈ ਕੇ ਆਈ।
ਇੱਥੇ ਰੱਖੋ, ਮੈਂ ਤੁਹਾਡੇ ਵਾਸਤੇ ਉਹ ਵੀ ਲੈ ਆਉਂਦੀ।
ਜਾਂ ਲਿਆ ਮੱਠੀ ਲੈ ਕੇ ਆ ਜਿਹੜੇ ਪਾਪਾ ਲੈ ਕੇ ਆਏ ਸੀ।
ਆਂਟੀ ਜੀ, ਸਤਿ ਸ੍ਰੀ ਅਕਾਲ। ਮੇਰੀ ਗੱਲ ਸੁਣੋ, ਆ ਜਾਓ, ਮੈਂ ਆਈ ਆ ਤੇ ਤੁਸੀਂ ਚੱਲੇ ਜੇ।
ਨੀ ਧੀਏ, ਮੇਰੀ ਗੱਲ ਸੁਣ, ਮੈਂ ਤਾਂ ਤੇਰੀ ਮਾਂ ਕੋਲ ਲੈਣ ਆਈ ਸੀ ਆਮਚੂਰਨ ਤੇ ਉਹ ਹੁਣ ਕਰੇਲੇ ਬਣਾਣੇ ਆ। ਚੱਲ ਮੈਂ ਆਨੀ ਆ, ਮੈਂ ਦੇ ਕੇ।
ਚਲੋ ਠੀਕ ਆ, ਕਰੇਲੇ ਲੈਂਦੇ ਆਇਓ ਫਿਰ।
ਲੈ ਪੁੱਤ, ਤੇਰੇ ਨਾਲ ਕਰੇਲੇ ਚੰਗੇ ਆ।
ਠੀਕ ਆ ਆਂਟੀ ਜੀ। ਮੰਮੀ,
ਨਹੀਂ ਤੇ ਨੌਕਲ ਨਹੀਂ ਹੈਗੀ। ਉਹਦੇ ਘਰ ਮੈਂ ਜਦੋਂ ਜਾਂਦੀ ਆ ਨਾ, ਉਹਦੀ ਨੂੰਹ ਠੰਡੇ ਨਾਲ ਠੰਡਾ, ਤੱਤੇ ਨਾਲ ਤੱਤਾ ਮੈਨੂੰ ਪਿਲਾਉਂਦੀ ਹੈ, ਤੇ ਤੂੰ ਕੀ ਸੜਿਆ ਜਿਹਾ ਡੱਬਾ ਚੁੱਕ ਲਿਆ? ਤੈਨੂੰ ਨਹੀਂ ਪਤਾ ਲੱਗਦਾ ਵਿੱਚ ਦੋ ਤਿੰਨ ਸਾਰੀਆਂ ਪਿੰਨੀਆਂ ਹੈਗੀਆਂ ਸੀ। ਉਹ ਤੇ ਭਲਾ ਹੋਵੇ ਉਹਦਾ, ਉਹਨੇ ਖੋਲਿਆ ਨਹੀਂ। ਸਾਡੇ ਘਰ ਚੀਜ਼ਾਂ ਨਹੀਂ ਹੈਗੀਆਂ ਸੀ? ਕਿਹੜੀ ਚੀਜ਼ ਨਹੀਂ ਹੈਗੀ ਸੀ? ਹਜੇ ਪਰਸੋਂ ਤੋਂ ਡੀ ਮਾਰਟ ਕੋ ਸਾਰਾ ਸਮਾਨ ਲੈ ਕੇ ਆਏ ਆ। ਇੱਕ ਤੂੰ ਭੁਜੀਆ ਨਹੀਂ ਉਹਦੇ ਅੱਗੇ ਰੱਖ ਸਕਦੀ? ਉਹ ਉਹ ਚਾਹ ਵੀ ਨਹੀਂ ਪੀ ਕੇ ਗਈ ਕੁੜੀ।
ਮੰਮੀ, ਮੈਂ
ਅਕਲ ਕਰ।
ਮੈਂ ਮੈਂ ਲੈਣ ਗਈ ਸੀ।
ਬਾਜ਼ਾਰੋਂ ਲੈਣ ਗਈ ਸੀ?
ਉੱਥੇ ਨਾ ਭੁਜੀਆ ਪਿਆ ਸੀ, ਮੈਂ ਪਾਣ ਗਈ ਸੀ। ਉਹ ਦੇਖੋ, ਮੈਂ ਟੇਬਲ 'ਤੇ ਰੱਖਿਆ ਵੀ ਹੋਇਆ।
ਤੇ ਟੇਬਲ ਖਾਣਾ ਮੈਂ, ਟੇਬਲ ਨਹੀਂ ਖਾਣਾ ਮੈਂ।
ਮੰਮੀ, ਉਹ ਦੇਖੋ, ਬਿਸਕੁਟ ਤੇ ਭੁਜੀਆ ਪਿਆ ਹੋਇਆ।
ਮੇਰਾ ਜਿਗਰ ਤੇਰੇ ਮੂੰਹ ਤੇ ਇੱਕ ਚਪੇੜ ਮਾਰਾਂ।
ਮੰਮੀ,
ਪਤਾ ਤੈਨੂੰ ਅਕਲ ਕਦੋਂ ਆਣੀ ਆ?
ਦੀਦੀ।
ਕਿਰਨ।
ਮੰਮੀ, ਆਹ ਕੀ ਕਰਨ ਦੇ ਜੇ ਤੁਸੀਂ?
ਨੀ ਕੀ ਕਰਨਾ ਮੈਂ ਐਡੂ ਨਵੱਟੜ ਜਾਈ ਨੂੰ? ਤੇਰੀ ਆਂਟੀ ਆਈ ਸੀ ਨਾਲ ਦੀ, ਤੈਨੂੰ ਮੈਂ ਕਿਹਾ ਚਾਹ ਬਣਾ ਲਿਆ, ਖਾਲੀ ਚਾਹ ਰੱਖ ਦਿੱਤੀ ਤੇ ਵਿੱਚ ਸਾਰੀਆਂ ਦੋ ਪਿੰਨੀਆਂ, ਉਹ ਵੀ ਸਖਤ ਅੰਨੀਆਂ, ਨਾ ਕੋਈ ਬਿਸਕਿਟ ਨਾ ਕੋਈ ਭੁਜੀਆ। ਤੇਰੀ ਆਂਟੀ ਕਿੰਨਾ ਕਰਦੀ ਮੇਰੇ ਨਾਲ, ਐਡੂ ਨਵੱਟਰ ਹੈਗੀ ਉਹ।
ਬਸ ਕਰੋ ਮੰਮੀ, ਕੀ ਕਰਨ ਦੇ ਜੇ ਤੁਸੀਂ?
ਤੈਨੂੰ ਕੀ ਹੋ ਗਿਆ ਆਂਦਿਆਂ?
ਮੈਨੂੰ ਤੇ ਤੁਹਾਡੇ ਵੱਲ ਵੇਖ ਕੇ ਗੁੱਸਾ ਚੜ ਗਿਆ ਆ। ਕਿਤਨਾ ਤੁਸੀਂ ਬੋਲਣ ਦੇ ਜੇ ਭਾਬੀ ਦੇ ਨਾਲ? ਇਹ ਕੋਈ ਤਰੀਕਾ ਵਾ ਬੋਲਣ ਦਾ?
ਜਿਹੋ ਜਿਹਾ ਕੰਮ ਕਰਦੀ, ਇਸ ਤਰ੍ਹਾਂ ਬੋਲਣਾ ਪੈਂਦਾ।
ਮੇਰੀ ਗੱਲ ਸੁਣੋ, ਜੇ ਮੇਰੀ ਸੱਸ ਮੇਰੇ ਨਾਲ ਇਤਨਾ ਬੋਲੇ ਫੇਰ?
ਕਿਉਂ ਤੇਰੀ ਸੱਸ ਅੱਧਾ ਬੋਲੇ? ਤੈਨੂੰ ਤਾਂ ਸਭ ਕੁਝ ਆਂਦਾ ਵਾ।
ਮੰਮੀ, ਤੁਸੀਂ ਮੇਰੀ ਮਾਂ ਜੇ, ਤੁਸੀਂ ਮੈਨੂੰ ਕਹਿਣ ਦੇ ਜੇ ਤੈਨੂੰ ਸਾਰਾ ਕੁਝ ਆਂਦਾ। ਉਸ ਤਰ੍ਹਾਂ ਇਹਨਾਂ ਦੀ ਮਾਂ ਵੀ ਤੇ ਇਹਨਾਂ ਨੂੰ ਕਹਿੰਦੀ ਹੋਣੀ ਨਾ ਕਿ ਮੇਰੀ ਧੀ ਨੂੰ ਤੇ ਸਾਰਾ ਕੁਝ ਆਂਦਾ ਵਾ, ਤੇ ਸੱਸਾਂ ਕਹਿ ਦਿੰਦੀਆਂ ਵਾ ਇਹ ਤੇ ਕੁਛ ਸਿੱਖ ਕੇ ਨਹੀਂ ਆਈਆਂ, ਇਹ ਤੇ ਪਿੱਛੋਂ ਕਰਕੇ ਨਹੀਂ ਆਈਆਂ। ਮੰਮੀ, ਮੇਰੀ ਇੱਕ ਗੱਲ ਸੁਣੋ, ਆ ਤੁਸੀਂ ਤੇ ਐਵੇਂ ਮੈਨੂੰ ਵੀ ਪੜ੍ਹਾਤਾ ਇੰਨਾ, ਤੇ ਭਾਬੀ ਦੀ ਮੰਮੀ ਨੇ ਭਾਬੀ ਨੂੰ ਐਵੇਂ ਇੰਨਾ ਪੜ੍ਹਾਤਾ। ਮਾਵਾਂ ਨੂੰ ਪਤਾ ਕੀ ਕੋਚਿੰਗ ਦੇਣੀ ਚਾਹੀਦੀ ਕੁੜੀਆਂ ਨੂੰ ਵਿਆਹ ਤੋਂ ਪਹਿਲਾਂ? ਪੁੱਤ ਕੀ ਕਹਿੰਦੇ ਆ ਤੇ ਆਪਣੀ ਸੱਸ ਨੂੰ ਖੁਸ਼ ਕਿਵੇਂ ਕਰਨਾ, ਸਾਰੇ ਘਰਦਿਆਂ ਨੂੰ ਖੁਸ਼ ਕਿਵੇਂ ਰੱਖਣਾ, ਸੱਸ ਦੀ ਜੀ ਹਜ਼ੂਰੀ ਕਿਵੇਂ ਕਰਨੀ, ਜੇ ਸੱਸ ਝਿੜਕਾਂ ਦੇ ਦੇ, ਤਾਨੇ ਮੇਨੇ ਦੇ ਦੇ, ਕਿਵੇਂ ਸੁਣਨੀਆਂ ਆ। ਤੁਹਾਡੀ ਤੁਹਾਡੇ ਵਰਗੀਆਂ ਸੱਸਾਂ ਕਰਕੇ ਨਾ ਆ ਕੁੜੀਆਂ ਵਿਆਹ ਕਰਾਉਣ ਤੋਂ ਡਰਦੀਆਂ ਵਾ। ਆਪਣੀ ਕੁੜੀ ਨੂੰ ਤੁਸੀਂ ਕਹਿੰਦੇ ਜੇ ਕਿ ਸਾਡੀ ਕੁੜੀ ਤੇ ਬੱਚੀ ਆ, ਉਹਨੂੰ ਸਾਰਾ ਕੁਝ ਆਂਦਾ ਵਾ, ਤੇ ਦੂਜਿਆਂ ਦੀ ਕੁੜੀ, ਉਹਦੇ ਬਾਰੇ ਵੀ ਤੇ ਸੋਚੋ ਨਾ। ਉਹ ਤੁਹਾਡੇ ਇਸੇ ਰਵੱਈਏ ਕਰਕੇ ਨਾ ਉਹ ਖੁੱਲ ਕੇ ਆਪਣੀ ਲਾਈਫ ਨਹੀਂ ਜੀ ਪਾਉਂਦੇ। ਉਹ ਤੁਹਾਡੇ ਇਸੇ ਰਵੱਈਏ ਕਰਕੇ। ਮੈਨੂੰ ਤੁਹਾਡੀ ਸਾਰੀਆਂ ਗੱਲਾਂ ਪਤਾ ਵਾ। ਸਵੇਰ ਤੋਂ ਲੈ ਕੇ ਤੁਸੀਂ ਸ਼ੁਰੂ ਹੋ ਜਾਂਦੇ ਜੇ, ਸਵੇਰ ਤੋਂ ਲੈ ਕੇ ਤੁਸੀਂ ਇਹਨਾਂ ਨੂੰ ਬੋਲਣਾ ਸਟਾਰਟ ਕਰ ਦਿੰਦੇ ਜੇ ਕਿ ਆਹ ਕੰਮ ਨਹੀਂ ਕੀਤਾ, ਉਹ ਕੰਮ ਨਹੀਂ ਕੀਤਾ, ਤੂੰ ਜਿੱਲੜ ਆ, ਤੂੰ ਦੋਨ ਵੱਟਾ ਵਾ, ਤੂੰ ਕਿਸੇ ਕੰਮ ਜੋਗੀ ਨਹੀਂ, ਤੈਨੂੰ ਮੇਰੇ ਮੁੰਡੇ ਨੇ ਪਸੰਦ ਕਰ ਲਿਆ। ਮੰਮੀ, ਆ ਜਿਸ ਤਰ੍ਹਾਂ ਦਾ ਤੁਸੀਂ ਬਿਹੇਵ, ਜੋ ਕੁਛ ਤੁਸੀਂ ਭਾਬੀ ਨਾਲ ਕਰਦੇ ਜੇ ਨਾ, ਸੇਮ ਉਸ ਤਰ੍ਹਾਂ ਹੀ ਮੇਰੀ ਸੱਸ ਮੇਰੇ ਨਾਲ ਕਰਦੀ ਆ। ਤੁਹਾਨੂੰ ਤੇ ਪਤਾ ਹੀ ਆ, ਲੈਣੀਆਂ ਦੇਣੀਆਂ ਨਾ ਇੱਥੇ ਹੀ ਭੁਗਤ ਕੇ ਜਾਣੀਆਂ ਪੈਂਦੀਆਂ ਵਾ। ਜਿਵੇਂ ਤੁਸੀਂ ਆਪਣੀ ਨੂੰਹ ਨਾਲ ਕਰੋਗੇ, ਅੱਗੋਂ ਤੁਹਾਡੀ ਕੁੜੀ ਨਾਲ ਵੀ ਉਹੀ ਕੁਛ ਹੋਣਾ ਜੇ। ਇਹ ਨਾ ਸੋਚਿਓ ਕਿ ਤੁਹਾਡੀ ਕੁੜੀ ਨੂੰ ਅਗਲਿਆਂ ਨੇ ਰਾਜ ਕਰਾਣਾ ਤੇ ਦੂਜਿਆਂ ਦੀ ਕੁੜੀ ਨੂੰ ਤੁਸੀਂ ਐ ਕੰਮ ਵਾਲੀ ਬਣਾ ਕੇ ਰੱਖਣਾ।
ਪੁੱਤਰ, ਮੈਂ ਤੇ ਤੇਰਾ ਵਿਆਹ ਤੇਰੀ ਮਨਪਸੰਦ ਵਾ ਮੁੰਡੇ ਦੇ ਨਾਲ ਹੀ ਕੀਤਾ ਵਾ, ਤੇ ਵਿਆਹ ਵੀ ਕਿੱਡਾ ਸੋਹਣਾ ਕੀਤਾ ਵਾ। ਉਹ ਕੋਈ ਉਦਾਂ ਤੇ ਥੋੜੀ ਹੈਗੀ ਹੈ, ਤੇ ਤੈਨੂੰ ਸਾਰੀ ਅਕਲ ਹੈਗੀ ਹੈ।
ਮੰਮੀ, ਜੇ ਮੇਰਾ ਵਿਆਹ ਮੇਰੀ ਪਸੰਦ ਦੇ ਨਾਲ ਹੋਇਆ ਵਾ, ਤੇ ਫਿਰ ਵੀਰੇ ਦਾ ਵਿਆਹ ਵੀ ਤੇ ਉਹਨਾਂ ਦੀ ਪਸੰਦ ਦੇ ਨਾਲ ਹੀ ਹੋਇਆ ਨਾ। ਨਾਲੇ ਤੁਸੀਂ ਕੀ ਕਹਿੰਦੇ ਜੇ ਬੜੇ ਵਧੀਆ ਘਰ ਕੀਤਾ, ਕਿਉਂ ਆ ਆਪਣਾ ਘਰ ਮਾੜਾ ਵਾ, ਵਧੀਆ ਨਹੀਂ ਹੈਗਾ?
ਨਹੀਂ, ਵਧੀਆ ਹੀ ਹੈ।
ਤੇ ਫਿਰ ਤੁਸੀਂ ਇਹ ਕਿਉਂ ਕਹਿੰਦੇ ਜੇ? ਮੰਮੀ, ਮੈਨੂੰ ਤੁਹਾਡੇ ਤੋਂ ਇਹ ਉਮੀਦ ਬਿਲਕੁਲ ਨਹੀਂ ਸੀ। ਮੈਂ ਨਾ ਤੁਹਾਨੂੰ ਉਦੋਂ ਵੀ ਕਹਿੰਦੀ ਹੁੰਦੀ ਸੀ, ਮੰਮੀ ਸੱਸ ਨਾ ਬਣਿਓ, ਮਾਂ ਬਣ ਕੇ ਵਿਖਾਇਓ, ਪਰ ਤੁਸੀਂ ਮੇਰੀ ਇੱਕ ਵੀ ਗੱਲ ਨਹੀਂ ਸੁਣੀ। ਤੁਸੀਂ ਸੱਸ ਹੀ ਬਣੇ ਜੇ। ਮੈਂ ਤੁਹਾਨੂੰ ਕਹਿੰਦੀ ਸੀ, ਮੰਮੀ ਮੇਰੀ ਸੱਸ ਇਸ ਤਰ੍ਹਾਂ ਬੋਲਦੀ ਆ, ਮੇਰੇ ਨਾਲ ਇਸ ਤਰ੍ਹਾਂ ਕਰਦੀ ਆ, ਤੁਸੀਂ ਆਪਣੀ ਨੂੰਹ ਨੂੰ ਨਾ ਕਰਿਓ, ਭਾਬੀ ਨੂੰ ਕਦੀ ਨਾ ਫੀਲ ਹੋਣ ਦਿਓ ਕਿ ਤੁਸੀਂ ਉਹਨਾਂ ਦੀ ਸੱਸ ਜੇ।
ਮੰਮੀ, ਇੱਕ ਹੋਰ ਗੱਲ, ਤੁਸੀਂ ਚਾਹੁੰਦੇ ਜੇ ਨਾ ਤੁਹਾਡੀ ਧੀ ਵਧੀਆ ਰਵੇ, ਖੁਸ਼ ਰਵੇ, ਹਮੇਸ਼ਾ ਹੱਸਦੀ ਆਵੇ ਤੇ ਹੱਸਦੀ ਇੱਥੋਂ ਜਾਵੇ, ਤੇ ਇਹ ਸ਼ੁਰੂਆਤ ਨਾ ਤੁਹਾਨੂੰ ਭਾਬੀ ਨਾਲ ਕਰਨੀ ਪੈਣੀ ਆ। ਜੇ ਤੁਸੀਂ ਉਤਨਾ ਕਰੋਗੇ ਨਾ ਤੇ ਮੈਂ ਫਿਰ ਆਪੇ ਹੀ ਖੁਸ਼ ਰਹਿਣਾ ਵਾ।
ਠੀਕ ਆ ਪੁੱਤਰ, ਜਿਸ ਤਰ੍ਹਾਂ ਤੂੰ ਕਵੇਂਗੀ ਨਾ, ਮੈਂ ਉਸ ਤਰ੍ਹਾਂ ਹੀ ਕਵਾਂ ਕਰਾਂਗੀ। ਮੈਂ
ਬਿਲਕੁਲ ਮੰਮੀ, ਇਹੋ ਹੀ ਕਹਿੰਦੇ ਨਾ ਲੋਕੀ ਕਿ ਧੀਆਂ ਖੁਸ਼ ਰਹਿਣ, ਨੂੰਹਾਂ ਦੀ ਕਿਹੜੀ ਗੱਲ ਆ। ਪਰ ਆਪਾਂ ਇੱਥੇ ਕਰਨਾ ਵਾ, ਨੂੰਹਾਂ ਵੀ ਖੁਸ਼ ਰਹਿਣ ਤੇ ਧੀਆਂ ਵੀ ਖੁਸ਼ ਰਹਿਣ।
ਤੇ ਧੀਆਂ ਨਹੀਂ ਪੁੱਤਰ, ਹੁਣ ਮੈਨੂੰ ਪਿਆਰ ਕਰਾਂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਸਾਡੀ ਜਿਹੜੀ ਬਦਲਦੇ ਰਿਸ਼ਤੇ ਆ, ਉਹ ਤੇ ਹੋ ਚੁੱਕੀ ਆ ਜੀ ਖਤਮ, ਉਹਦਾ ਅੱਜ ਪਾਰਟ ਪੈ ਜਾਣਾ ਵਾ। ਤੇ ਆ ਆਪਾਂ ਛੋਟੀ ਜਿਹੀ ਵੀਡੀਓ ਬਣਾਈ ਆ ਰਿਧੀ ਭਾਬੀ ਦੇ ਕਹਿਣ ਤੇ, ਕਿਉਂਕਿ ਇਹ ਕਹਿੰਦੇ ਤੁਸੀਂ ਸਾਡੇ ਘਰੇ ਆਂਦੇ ਨਹੀਂ, ਵੀਡੀਓ ਨਹੀਂ ਬਣਾਉਂਦੇ। ਫਿਰ ਅੱਜ ਆਪਾਂ ਇਹਨਾਂ ਦੀ ਫਰਮਾਇਸ਼ ਪੂਰੀ ਕੀਤੀ ਆ। ਤੇ ਵੀਡੀਓ 'ਚ ਇੱਕ ਬੜਾ ਵਧੀਆ ਮੈਸੇਜ ਆ ਨੂੰਹਾਂ ਨੂੰ ਲੈ ਕੇ, ਕਿਵੇਂ ਉਹਦੀ ਸੱਸ ਨੂੰਹ ਨੂੰ ਇਹ ਗੱਲ-ਗੱਲ ਤੇ ਸੁਣਾਉਂਦੀ ਆ, ਇੰਨਾ ਉਹਦੀ ਬੇਇੱਜ਼ਤੀ ਕਰਦੀ ਆ ਗਵਾਂਢਣ ਸਾਹਮਣੇ।
ਵਧੀਆ ਮੈਸੇਜ।
ਪਰ ਇਹਦੇ ਵਿੱਚ ਜਿਹੜੀ ਕੁੜੀ ਆ, ਉਹ ਸਿਆਣੀ ਵਿਖਾਈ ਗਈ ਆ। ਕੁੜੀ ਨੇ ਕੀ ਕੀਤਾ, ਆਪਣੀ ਮਾਂ ਨੂੰ ਸਿੱਖਿਆ ਦਿੱਤੀ ਆ ਕਿ ਜੇ ਤੁਸੀਂ ਮੈਨੂੰ ਖੁਸ਼ ਵੇਖਣਾ ਚਾਹੁੰਦੇ ਜੇ ਨਾ, ਫਿਰ ਤੁਸੀਂ ਆਪਣੀ ਨੂੰਹ ਨਾਲ ਵੀ ਉਹੀ ਕੁਛ ਕਰੋ ਜੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਰਮਾ is Karma back, ਜੋ ਤੁਸੀਂ ਕਰੋਗੇ ਅੱਗੇ ਤੁਹਾਡੀ ਕੁੜੀ ਨਾਲ ਵੀ ਉਹੀ ਕੁਛ ਹੋਣਾ ਵਾ।
ਨੂੰਹ ਨੂੰ ਵੀ ਖੁਸ਼। ਹਾਂ, ਸੋ ਉੱਦਾਂ ਹੀ ਹੋਏ।
ਇਸ ਕਰਕੇ ਸਾਰੀਆਂ ਸੱਸਾਂ ਨੂੰ ਰਿਕੁਐਸਟ ਹੈ, ਜਿਹੜੀਆਂ ਕਿ ਆਪਣੇ ਨੂੰਹ ਧੀ ਦੇ ਵਿੱਚ ਫਰਕ ਕਰਦੀਆਂ ਨਾ, ਨੂੰਹਾਂ ਨੂੰ ਵੀ ਤੁਸੀਂ ਧੀਆਂ ਵਾਂਗ ਹੀ ਰੱਖੋ, ਤਾਂ ਵੀ ਤਾਂ ਹੀ ਉਹ ਤੁਹਾਨੂੰ ਧੀਆਂ ਵਾਂਗ ਪਿਆਰ ਦੇਣਗੀਆਂ। ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਉਹ ਸਤਿ ਸ਼੍ਰੀ
Thank you.
ਸਤਿ ਸ਼੍ਰੀ Akal.
Thank you.